हाय भैया, हाय भैया,
ਹਾਂਜੀ ਸਰ, ਬੀਤੇ ਦਿਨਾਂ ਦੇ ਵਿੱਚ ਜਿਹੜਾ ਚਾਰ ਲੜਕੇ ਜਿਹੜੇ ਗਣਪਤੀ ਦੀ ਪੂਜਾ ਕਰਨ ਵਾਸਤੇ ਆਉਂਦੇ ਤਾਂ ਪਾਣੀ ਦੇ ਵਿੱਚ ਡੁੱਬ ਜਾਂਦੇ, ਤੇ ਕੀ ਕਹਿਣਾ ਤੁਹਾਡਾ ਇਸ ਟਾਈਮ ਰੈਸਕਿਊ ਜਿਹੜੀ ਆਪਰੇਸ਼ਨ ਚੱਲ ਰਿਹਾ ਲਗਾਤਾਰ?
ਦੇਖੋ ਜੀ, ਕੱਲ ਕੋਈ ਦੁਪਹਿਰ ਤੋਂ ਬਾਅਦ ਸਾਨੂੰ ਸੂਚਨਾ ਮਿਲੀ ਸੀ ਕਿ ਇਸ ਤਰ੍ਹਾਂ ਜਲੰਧਰ ਤੋਂ ਪ੍ਰਵਾਸੀ ਮਜ਼ਦੂਰ ਨੇ ਸਾਡੇ ਜਿਹੜੇ ਯੂਪੀ ਨੂੰ ਬਿਲੋਂਗ ਕਰਦੇ, ਸੀਤਾਪੁਰ ਡਿਸਟ੍ਰਿਕਟ ਤੋਂ, ਉਹ ਜਲੰਧਰ ਉਹ ਪੱਕੇ ਤੌਰ ਤੇ ਰਹਿ ਰਹੇ, ਤੋਂ ਆਏ ਸਾਲ ਦੀ ਤਰ੍ਹਾਂ ਜਿਹੜੇ ਵਾ ਇੱਥੇ ਜੋ ਰਵਾਇਤ ਹੈ ਜੀ, ਉਹਦਾ ਮੂਰਤੀ ਵਿਸਰਜਨ ਕਰਨ ਵਾਸਤੇ ਆਉਂਦੇ ਨੇ। ਇੱਥੇ ਘਾਟ ਨਹੀਂ ਬਣਿਆ, ਜਿਸ ਤਰ੍ਹਾਂ ਰੂਟੀਨ ਚ ਅੱਗੇ ਆਏ ਸਾਲ ਚੱਲਦਾ ਜੀ। ਉਹਨਾਂ ਦੇ ਵਿੱਚੋਂ ਚਾਰ ਨੌਜਵਾਨ ਸੀ, ਉਹ ਪਾਣੀ ਡੂੰਘੇ ਵਿੱਚ ਵੜ ਕੇ ਤੇ ਅੱਗੇ ਜਾ ਕੇ ਉਹ ਫਿਰ ਡੁੱਬ ਗਏ। ਤੇ ਕੱਲ ਦੇ ਹੀ ਅਸੀਂ ਲੱਗੇ ਹੋਏ ਜੀ, ਪਰਿਵਾਰ ਸਾਡੇ ਨਾਲ ਹੈ। ਪਹਿਲੋਂ ਸਾਡੇ ਕੋਲ ਲੋਕਲ ਗੋਤਾਖੋਰ ਹੈ ਜਿਹੜੇ ਫਿਰ ਸਾਡੇ ਕੋਲ 8-9 ਬੰਦੇ ਨੇ ਜੀ। ਇਹਨੇ ਫਿਰ ਆਪਦੀਆਂ ਕਿਸ਼ਤੀਆਂ ਦੇ ਨਾਲ ਲੱਗ ਕੇ ਲੱਗੇ ਹੋਏ ਸੀਗੇ ਸਾਡੇ। ਅਸੀਂ ਆਪਣੇ ਸੀਨੀਅਰ ਅਫਸਰ ਨੂੰ ਵੀ ਕੱਲ ਸੂਚਿਤ ਕਰ ਦਿੱਤਾ, ਫਿਰ ਸਾਨੂੰ ਉੱਧਰੋਂ ਵੀ ਪ੍ਰੋਵਾਈਡ ਹੋ ਗਏ ਜੀ। ਤੇ ਅਸੀਂ ਹੁਣ ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਜਿਹੜਾ ਗੜ੍ਹਦੀਵਾਲ ਹੁਸ਼ਿਆਰਪੁਰ ਤੋਂ, ਇਹਨਾਂ ਨੇ ਫਿਰ ਸਾਡੇ ਨਾਲ ਆਪ ਹੀ ਤਾਲਮੇਲ ਕਰ ਲਿਆ, ਅਸੀਂ ਵੀ ਕੀਤਾ, ਕਿਉਂਕਿ ਅੱਗੇ ਵੀ ਸਾਡੀ ਇਹ ਮਦਦ ਕਰਦੇ ਨੇ। ਹੁਣ ਦੇਖੋ ਤੁਸੀਂ, ਇਹ ਮੋਟਰ ਬੋਟਸ ਆ ਗਈਆਂ ਨੇ, ਇਹ ਲੈ ਕੇ ਅਸੀਂ ਇਹਨਾਂ ਦੇ ਨਾਲ ਲੱਗ ਕੇ ਤੇ ਅਸੀਂ ਜਲਦੀ ਇਹਨਾਂ ਨੂੰ ਜਿਹੜਾ ਲੱਭ ਲਵਾਂਗੇ।
ਲੱਗਦਾ ਕਿ ਹੁਣ ਤੱਕ 24 ਘੰਟੇ ਹੋ ਚੁੱਕੇ ਨੇ ਤਾਂ ਜਿਹੜਾ ਟਾਈਮ ਜਿਹੜਾ ਜ਼ਿਆਦਾ ਵੱਧ ਚੁੱਕਾ ਹੈ।
ਉਹਦਾ ਕੋਈ ਹੱਲ ਨਹੀਂ ਹੈਗਾ, ਪਾਣੀ ਗਾੜੀ ਕੋਈ ਜ਼ੋਰ ਨਹੀਂ ਹੁੰਦਾ ਜੀ। ਹੁਣ ਹਰ ਕੰਮ ਨੂੰ ਦੇਖਦਿਆਂ ਤੇ ਟਾਈਮ ਲੱਗਦਾ ਜੀ। ਬਾਕੀ ਇਹਦੇ ਵੀ ਜਿਹੜੇ ਸਾਡੇ ਲੋਕਲ ਗੋਤਾਖੋਰ ਨੇ, ਇਹਨਾਂ ਨਾਲ ਹੀ ਕਰੀਬ 8 ਕਿਲੋਮੀਟਰ ਥੱਲੇ ਜਾਲ ਮਾਰਿਆ ਕਿ ਬਾਡੀ ਥੱਲੇ ਥੱਲੇ ਮੂਵ ਨਾ ਕਰ ਜਾਣ। ਇਹ ਸਵੇਰ ਦੀ ਸਾਡੀਆਂ 6 ਵਜੇ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ, ਨਾਲ ਅਸੀਂ ਸਾਰੇ ਲੱਗੇ ਹੋਏ, ਨਾਲ ਪਰਿਵਾਰ ਸਾਡੇ ਨਾਲ ਨੇ, ਉਹ ਲੱਗੇ ਹੋਏ ਨੇ।
ਕੀ ਕਹਿ ਸਕਦੇ ਆ ਕਿ ਹੁਣ ਤੱਕ ਜਿਹੜਾ ਪਿੱਛੇ ਜਿਹੜਾ ਪਹਾੜੀ ਮੈਦਾਨੀ ਇਲਾਕੇ ਦੇ ਵਿੱਚ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਹੈ ਤੇ ਉਸ ਦੇ ਨਾਲ ਜਿਹੜਾ ਪਾਣੀ ਦਾ ਜਿਹੜਾ ਵਹਾਅ ਜਿਹੜਾ ਵੱਧਦਾ ਜਾ ਰਿਹਾ, ਤਾਂ ਲੱਗਦਾ ਕਿਤੇ ਨਾ ਕਿਤੇ ਮੁਸ਼ਕਲ ਵੀ ਜਿਹੜੀ ਵੱਧਦੀ ਜਾ ਰਹੀ ਹੈ।
ਨਹੀਂ, ਕੋਈ ਗੱਲ ਨਹੀਂ ਜੀ, ਪਾਣੀ ਦਾ ਪੱਧਰ ਕੱਲ੍ਹ ਨੂੰ ਥੋੜ੍ਹਾ ਜਿਹਾ ਤੇ ਵਧਿਆ ਤਾਂ ਫਰਕ ਕੋਈ ਗੱਲ ਨਹੀਂ ਜੀ। ਹੁਣ ਇਹ ਆਹ ਦੇਖ ਹੀ ਰਹੇ ਜੇ ਤੁਸੀਂ, ਹਾਈਟੈਕ ਮਸ਼ੀਨਾਂ ਨੇ ਤੇ ਇਹ ਐਕਸਪੀਰੀਅੰਸ ਹੋਲਡ ਜਿਹੜੇ ਸਾਰੇ ਬੰਦੇ ਨੇ ਤੇ ਜਲਦੀ ਇਹਨੂੰ ਇਹ ਹੱਲ ਕਰ ਲੈਣਗੇ।
ਹਾਂ, ਲੱਗਦਾ ਕਿ ਅਜਿਹੀ ਜਿਹੜੀ ਘਟਨਾ ਆਏ ਦਿਨਾਂ ਦੇ ਵਿੱਚ ਜਿਹੜੀ ਹੁੰਦੀ ਰਹਿੰਦੀ ਹੈ, ਤਾਂ ਇੱਥੇ ਜਿਹੜੀ ਹੈ ਕੋਈ ਸਾਈਨ ਬੋਰਡ ਜਿਹੜੇ ਹੋਣੇ ਚਾਹੀਦੇ ਨੇ ਜਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੱਥੇ ਪ੍ਰਸ਼ਾਸਨ ਦੀ ਜਿਹੜੀ ਡਿਊਟੀ ਹੋਣੀ ਚਾਹੀਦੀ ਹੈ ਕਿ ਜਿਹੜੇ ਲੋਕ ਅਜਿਹੇ ਕੰਮ ਕਰਦੇ ਨੇ ਤਾਂ ਉਹਨਾਂ ਨੂੰ ਜਿਹੜਾ ਰੋਕਿਆ ਜਾਵੇ ਤਾਂ ਅਲਰਟ ਕੀਤਾ ਜਾਵੇ।
ਦੇਖੋ ਜੀ, ਤੁਸੀਂ ਇਸ ਇਲਾਕੇ ਦੇ ਰਹਿਣ ਵਾਲੇ, ਸਾਡਾ ਇੱਥੇ ਨਾਕਾ ਲੱਗਾ ਹੋਇਆ ਬਿਆਸ ਪੁਲ ਤੇ, ਮੁਲਾਜ਼ਮ ਸਾਡੇ, ਗੱਡੀ ਵੀ ਸਾਡੀ ਮੂਵ ਕਰਦੀ ਹੈ ਡੇਲੀ ਇੱਥੇ, ਪਰੰਤੂ ਕਿਸੇ ਦੀ ਧਾਰਮਿਕ ਆਸਥਾ ਦੇ ਵਿੱਚ ਜਦੋਂ ਅਸੀਂ ਥੋੜ੍ਹਾ ਇਹਦੇ ਵਿੱਚ ਆਉਂਦੇ, ਫਿਰ ਸਾਡੇ ਤੋਂ ਥੋੜ੍ਹਾ ਹੋ ਜਾਂਦੇ ਨੇ। ਪਰ ਅਸੀਂ ਸਮਝਾ ਸਕਦੇ ਹਾਂ ਲੋਕਾਂ ਨੂੰ, ਅਸੀਂ ਵਾਰਨਿੰਗ ਵੀ ਦਿੰਦੇ ਹਾਂ ਤੇ ਅਸੀਂ ਹਰ ਇੱਕ ਨੂੰ, ਪਿੱਛੇ ਅਸਤ ਘਾਟ ਬਣਿਆ ਵਾ, ਜੇਕਰ ਉੱਥੇ ਮੂਰਤੀ ਵਿਸਰਜਨ ਹੋ ਜਾਏ ਤੇ ਇਹੋ ਜਿਹੀ ਮੰਦਭਾਗੀ ਘਟਨਾ ਨਹੀਂ ਵਾਪਰ ਸਕਦੀ। ਪਰੰਤੂ ਜਿਹੜੇ ਬਾਹਰੋਂ ਲੋਕ ਆਉਂਦੇ, ਕੋਸ਼ਿਸ਼ ਕਰਦੇ ਅਸੀਂ ਅੱਗੇ ਡੂੰਘੇ ਪਾਣੀ 'ਚ ਜਾਈਏ, ਉਹ ਉਹਦੇ ਵਿੱਚ ਧਾਰਮਿਕ ਹੋਣ ਕਰਕੇ ਅਸੀਂ ਜ਼ਿਆਦਾ ਦਖਲਅੰਦਾਜ਼ੀ ਨਹੀਂ ਕਰ ਸਕਦੇ। ਵੈਸੇ ਲੋਕਾਂ ਨੂੰ ਅਸੀਂ ਅਗਾਊਂ ਕਰਦੇ ਰਹਿੰਦੇ ਹਾਂ। ਡੇਲੀ ਸਾਡੀ ਗੱਡੀ, ਤੁਹਾਨੂੰ ਪਤਾ ਹਾਈਟੈਕ ਨਾਕੇ ਤੇ ਸਾਡੇ ਮੁਲਾਜ਼ਮ ਡੇਲੀ ਇੱਕ ਸਾਡੀ ਗੱਡੀ ਤੇ ਗਸ਼ਤ ਕਰਦੀ ਹੈ, ਲੋਕਾਂ ਨੂੰ ਅਵੇਅਰ ਕਰਦੀ ਹੈ। ਜਿਹੜਾ ਇਹ ਆਉਣ ਵਾਲਾ ਵਾ ਦਿਨ, ਜਿਹੜਾ ਮੂਰਤੀ ਵਿਸਰਜਨ ਦਾ ਪ੍ਰੋਗਰਾਮ ਜੋ ਦੱਸਿਆ ਗਿਆ ਮੈਨੂੰ ਇੱਥੋਂ ਲੋਕਲ ਲੋਕਾਂ ਵੱਲੋਂ ਵੀ ਉਹ 7 ਤਰੀਕ ਤੇ 9 ਤਰੀਕ ਇਸੇ ਮਹੀਨੇ ਦੇ ਵਿੱਚ ਹੈਗਾ। ਇਹ ਥੋੜ੍ਹਾ ਐਡਵਾਂਸ ਆਏ ਸੀਗੇ ਤੇ ਹੁਣ ਆਪਣੀ ਮਰਜ਼ੀ ਨਾਲ ਮੋਹਰੇ ਆ ਗਏ।
ਕਹਿ ਸਕਦੇ ਕਿ ਖੁਦ ਹੀ ਲਾਪਰਵਾਹੀ ਦੇ ਨਾਲ ਜਿਹੜਾ ਇਹ ਕੰਮ ਹੋਇਆ।
ਦੇਖੋ ਜੀ, ਪ੍ਰੀਕਾਸ਼ਨ ਤਾਂ ਵਰਤਣੀ ਚਾਹੀਦੀ ਹੈ। ਦਰਿਆ ਦੇ ਅਗਾੜੀ ਕੋਈ ਜ਼ੋਰ ਨਹੀਂ ਹੁੰਦਾ, ਪਾਣੀ ਮੂਹਰੇ ਕਿਸੇ ਦਾ ਕੋਈ ਜ਼ੋਰ ਨਹੀਂ, ਪਰ ਜਿਹੜੀ ਮੰਦਭਾਗੀ ਘਟਨਾ ਵਾਪਰੀ ਆ, ਜੋ ਕੁਦਰਤ ਦਾ ਭਾਣਾ, ਪਰ ਅਸੀਂ ਇਸ ਨੂੰ ਜੋ ਸਾਡੀ ਡਿਊਟੀ ਬਣਦੀ, ਅਸੀਂ ਕੱਲ੍ਹ ਦੇ ਨਾਲ ਤਨਦੇਹੀ ਨਾਲ ਲੱਗੇ ਹੋਏ ਹਾਂ ਜੀ। ਸਾਡੇ ਸੀਨੀਅਰ ਅਫਸਰ ਵੱਲੋਂ ਸਾਨੂੰ ਸਾਰੀ ਸਪੋਰਟ ਹੈ ਜੀ। ਮੇਰੇ ਡੀਐਸਪੀ ਸਾਹਿਬ, ਐਸਡੀਐਮ ਸਾਹਿਬ, ਮੇਰੇ ਐਸਐਸਪੀ ਸਾਹਿਬ ਵੱਲੋਂ ਹਰੇਕ ਸਹੂਲਤ ਸਾਨੂੰ ਦਿੱਤੀ ਜਾ ਰਹੀ ਹੈ ਜੀ।